ਸ਼ਹਿਰੀ ਪ੍ਰਧਾਨ ਬੇਰੀ ਸਾਹਿਬ ਔਰ ਸਾਡੇ ਜਿਹੜੇ ਦਿਹਾਤੀ ਪ੍ਰਧਾਨ ਨੇ ਹਰਦੇਵ ਲਾਡੀ ਸ਼ੇਰੋਵਾਲੀਆ ਜੀ ਦੀ ਅਗਵਾਈ ਵਿੱਚ ਕੈਂਡਲ ਮਾਰਚ, ਜੋ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੋਂ ਆਦੇਸ਼ ਸੀ, ਉਹ ਕੱਢਿਆ ਗਿਆ। ਅਸੀਂ ਪਵਨ ਕੁਮਾਰ ਜੀ ਦੇ ਨਾਲ ਜਿਹੜਾ ਪੂਰਾ ਉਹਨਾਂ ਦੇ ਨਾਲ ਖੜੇ, ਪੂਰਨ ਕੁਮਾਰ ਜੀ ਦੇ ਨਾਲ ਦਿਲੋਂ ਖੜੇ ਆਂ ਔਰ ਕਾਂਗਰਸ ਪਾਰਟੀ ਦਾ ਜੋ ਇਹ ਪ੍ਰੋਗਰਾਮ ਬਣਿਆ, ਜਦ ਤੱਕ ਉਹਨਾਂ ਦੇ ਪਰਿਵਾਰ ਨੂੰ ਔਰ ਉਹਨਾਂ ਨੂੰ ਇਨਸਾਫ ਨਹੀਂ ਮਿਲੇਗਾ, ਅਸੀਂ ਬੀਜੇਪੀ ਦੇ ਖਿਲਾਫ ਔਰ ਜਿਹੜੀ ਸਾਡੀ ਹਰਿਆਣੇ ਦੀ ਸਰਕਾਰ ਹੈ ਉਹਦੇ ਖਿਲਾਫ ਜੰਮ ਕੇ ਪ੍ਰਦਰਸ਼ਨ ਇਦਾਂ ਹੀ ਕਰਦੇ ਰਵਾਂਗੇ।
ਚੱਲਦਾ ਜਾਰੀ ਰਹੇਗਾ।
ਜੋ ਵੀ ਕੋਈ ਪ੍ਰੋਗਰਾਮ ਆਊਗਾ, ਉਹਨੂੰ ਇਦਾਂ ਹੀ ਤਨਦੇਹੀ ਨਾਲ ਨਿਭਾਵਾਂਗੇ।
ਔਰ ਮਨਦੀਪ ਕੁਮਾਰ ਜੱਸਲ, ਜੋ ਕਿ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਸੰਦੇਸ਼ ਲਾਇਆ ਗਿਆ ਸੀ, ਜਲੰਧਰ ਸ਼ਹਿਰੀ ਦੇ ਜਥੇ ਵੱਲੋਂ ਇਹ ਪ੍ਰੋਗਰਾਮ ਕੀਤਾ ਜਾਵੇ, ਜੋ ਕਿ ਤੁਹਾਨੂੰ ਪਤਾ ਹੀ ਹੈ ਆਈ ਪੀ ਐਸ ਅਫਸਰ ਜਿਹੜੇ ਆ ਹਰਿਆਣਾ ਦੇ, ਉਹਨਾਂ ਨੂੰ ਬਹੁਤ ਦਲਿਤਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਕਿ ਦਲਿਤ ਵਿਰੋਧੀ ਜੋ ਨਾਅਰੇ ਸੁਣੇ ਲਏ ਆ ਔਰ ਅਸੀਂ ਕੈਂਡਲ ਮਾਰਚ ਕੱਢਿਆ। ਅੱਜ ਮੈਂ ਸਾਰੇ ਐਮਐਲਏ ਸਾਹਿਬਾਨ ਦਾ, ਲਾਡੀ ਸ਼ੇਰੋਵਾਲੀਆ ਜੀ ਆਏ ਆ ਔਰ ਸੁੰਦਰ ਕੋਟਲੀ ਜੀ ਆਏ ਆ, ਡਾਕਟਰ ਦਈਆ ਜੀ, ਸਾਡੇ ਜ਼ਿਲ੍ਹੇ ਪ੍ਰਧਾਨ ਰਜਿੰਦਰ ਬੇਰੀ ਜੀ ਔਰ ਸਾਰੇ ਬਹੁਤ ਸਾਰੇ ਕੌਂਸਲਰ ਸਾਹਿਬਾਨ, ਸਾਰੇ ਬੰਦੇ, ਸਾਰੇ ਆਪਣੇ ਲੰਬੜਦਾਰ ਸਾਹਿਬਾਨ, ਪੰਚ ਸਰਪੰਚ ਆ, ਬਹੁਤ ਸਾਰੇ ਲੋਕਾਂ ਨੇ ਸਹਿਯੋਗ ਦਿੱਤਾ। ਅੱਜ ਜਿਹੜਾ ਸੰਘਰਸ਼ ਇਸ ਤਰ੍ਹਾਂ ਜਾਰੀ, ਉਹ ਦਲਿਤਾਂ ਦੇ ਉੱਤੇ ਜੋ ਅਤਿਆਚਾਰ ਹੋ ਰਿਹਾ, ਉਹਦੇ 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 ਪ੍ਰਤੀ ਇਹ ਕੈਂਡਲ ਮਾਰਚ ਕੱਢਿਆ। ਧੰਨਵਾਦ ਬਹੁਤ ਬਹੁਤ।
ਕੈਂਡਲ ਮਾਰਚ ਕਾਂਗਰਸ ਪਾਰਟੀ ਨੇ ਜਿਹੜਾ ਕੱਢਿਆ, ADGP ਹਰਿਆਣਾ ਆਈਪੀਐਸ ਅਫਸਰ ਵਾਈ ਪੂਰਨ ਕੁਮਾਰ ਜੀ ਦਾ ਜਿਹੜਾ ਉਹਨਾਂ ਨੇ ਸੁਸਾਈਡ ਕੀਤਾ, ਉਸ ਪਰਿਵਾਰ ਨੂੰ ਨਾ ਇਨਸਾਫ ਮਿਲਣਾ, ਜਿਹੜੀ ਹਰਿਆਣਾ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਆ, ਉਹਦੇ ਕੰਨਾਂ ਕੰਨ ਖੋਲਣ ਲਈ, ਇਨਸਾਫ ਲੈਣ ਲਈ ਇਹ ਅੱਜ ਕਾਂਗਰਸ ਪਾਰਟੀ ਨੇ ਪ੍ਰੋਗਰਾਮ ਉਲੀਕਿਆ ਔਰ ਆਉਣ ਵਾਲੇ ਸਮੇਂ ਸਮੇਂ 'ਚ ਜਿੰਨਾ ਵੀ ਕੋਈ ਸੰਘਰਸ਼ ਲੜਨਾ ਪਿਆ ਤਾਂ ਉਹ ਵੱਡੇ ਪੱਧਰ ਤੇ ਲੜਾਂਗੇ।
ਦੀਪ ਜੱਸਲ, ਰਾਮਾ ਮੰਡੀ ਤੋਂ। ਅੱਜ ਅਸੀਂ ਰਾਮਾ ਮੰਡੀ ਦੇ ਵਿੱਚ ਬਹੁਤ ਹੀ ਵਿਸ਼ਾਲ ਵੱਡਾ ਅੱਜ ਬਾਈ ਪੂਰਨ ਕੁਮਾਰ ਦੀ ਯਾਦ ਦੇ ਵਿੱਚ ਏਡੀਜੀਪੀ ਜੋ ਹਰਿਆਣਾ ਸਰਕਾਰ ਵੱਲੋਂ ਤਸੀਹੇ ਦੇ ਕੇ ਮਾਰਿਆ ਗਿਆ, ਜਿਹਨੂੰ ਤੜਫਾ ਤੜਫਾ ਕੇ ਮਾਰਿਆ ਗਿਆ ਜਾਤੀਵਾਦ ਦੇ ਕਰਕੇ। ਸੋ ਅੱਜ ਉਹ ਸਾਡੇ ਵੀਰ ਨੇ ਸ਼ਹਾਦਤ ਦੇ ਕੇ ਸਮਾਜ ਨੂੰ, ਲੋਕਾਂ ਨੂੰ ਦੱਸਿਆ ਕਿ ਭਾਈ ਇਕੱਠੇ ਹੋ ਜਾਓ, ਨਹੀਂ ਤਾਂ ਇਹ ਲੋਕ ਤੁਹਾਨੂੰ ਜੀਣ ਨਹੀਂ ਦੇਣਗੇ। ਇੱਦਾਂ ਦੇ ਲੋਕ ਜੋ ਸਮਾਜ ਨੂੰ ਧੱਕਾ ਲਾਉਂਦੇ ਆ, ਜੋ ਉੱਥੇ ਦਾ ਡੀਜੀਪੀ ਆ, ਜਿਹਦੇ ਖਿਲਾਫ ਅੱਜ ਵੀ ਉਹਦਾ ਪਰਿਵਾਰ ਜੋ ਜਿਹੜੀ ਬਾਡੀ ਨੂੰ ਸੰਸਕਾਰ ਕਰਨ ਨੂੰ ਤਿਆਰ ਨਹੀਂ, ਜਾਤੀ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਅਸੀਂ ਪੂਰੇ ਕਾਂਗਰਸ ਪਰਿਵਾਰ, ਸਾਡੀ ਪਾਰਟੀ ਉਹਨਾਂ ਦੇ ਪਰਿਵਾਰ ਦੇ ਨਾਲ ਖੜੀ ਹੈ, ਇਨਸਾਫ ਦੀ ਲੜਾਈ ਲੜਾਂਗੇ। ਔਰ ਜਿਹੜਾ ਸੀਜੀਆਈ ਦਾ ਜਿਹੜੇ ਜੱਜ ਸਾਹਿਬ ਬੀ ਆਰ ਗਵਈ ਸਾਹਿਬ ਦੇ ਉਹਨਾਂ ਨੇ ਜਿਹੜੀ ਜੁੱਤੀ ਸਿੱਟੀ ਆ ਉਸ ਪੋਸਟ ਦੇ ਉੱਪਰ, ਉਹ ਉਹਦੇ ਇਕੱਲੇ ਨਹੀਂ ਜੁੱਤੀ ਸਿੱਟੀ, ਪੂਰੇ ਦੇਸ਼ ਦੇ ਜੁੱਤੀ ਮਾਰੀ ਆ। ਇੱਦਾਂ ਦੇ ਲੋਕਾਂ ਨੂੰ ਦੇਸ਼ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ। ਉਹਨਾਂ ਦੇ ਉੱਪਰ ਜਿਹੜਾ ਆ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਜੇਲ੍ਹਾਂ ਸੁੱਟ ਕੇ ਇਹਨਾਂ ਲੋਕਾਂ ਨੂੰ ਦੇਸ਼ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਧੰਨਵਾਦ।
ਕੈਂਡਲ ਮਾਰਚ ਜਲੰਧਰ ਸ਼ਹਿਰੀ ਔਰ ਜਲੰਧਰ ਦਿਹਾਤੀ ਵੱਲੋਂ ਰੱਖਿਆ ਗਿਆ ਸੀਗਾ, ਜੋ ਹਰਿਆਣੇ ਨੇ ਜੋ ਹਰਿਆਣੇ ਦੇ ਮੁੱਖ ਮੰਤਰੀ ਵੱਲੋਂ ਆਈਪੀਐਸ ਪੂਰਨ ਕੁਮਾਰ ਦੇ ਉੱਪਰ ਧੱਕਾ ਕੀਤਾ ਗਿਆ ਸੀਗਾ ਔਰ ਪੂਰਨ ਕੁਮਾਰ ਨੇ ਸੁਸਾਈਡ ਕਰ ਲਿਆ ਹਰਿਆਣੇ ਦੀ ਬੀਜੇਪੀ ਦੀ ਸਰਕਾਰ ਕਰਕੇ, ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਕਰਕੇ। ਔਰ ਉਹਦੇ ਉਪਲਕਸ਼ ਦੇ ਵਿੱਚ ਅਸੀਂ ਕੈਂਡਲ ਮਾਰਚ ਕੱਢਿਆ ਕਿ ਜਿੰਨੀ ਦੇਰ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲੇਗਾ, ਉਨੀ ਦੇਰ ਤੱਕ ਸਾਰੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਉਹਨਾਂ ਦੇ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੋਏ।
ਤੇ ਡੀਜੀਪੀ ਸਾਹਿਬ ਅਹ, ਜਿਨ੍ਹਾਂ ਨੇ ਸੁਸਾਈਡ ਕੀਤਾ, ਉਸ ਸੰਬੰਧ ਵਿੱਚ ਅਸੀਂ ਜ਼ਿਲ੍ਹਾ ਦਿਹਾਤੀ ਅਤੇ ਜ਼ਿਲ੍ਹਾ ਸ਼ਹਿਰੀ ਵੱਲੋਂ ਉਲੀਕੇ ਗਏ ਪ੍ਰੋਗਰਾਮ 'ਚ ਇਕੱਠੇ ਹੋਏ ਹਾਂ ਔਰ ਅਸੀਂ ਸਾਰੇ ਰਲ ਕੇ ਕੈਂਡਲ ਮਾਰਚ ਕੱਢਿਆ ਔਰ ਇਨਸਾਫ ਦੀ ਮੰਗ ਕੀਤੀ ਹੈ ਔਰ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲਣਾ ਚਾਹੀਦਾ ਹੈ। ਜੇ ਇਨਸਾਫ ਨਹੀਂ ਮਿਲਦਾ ਤੇ ਕਾਂਗਰਸ ਸਰਕਾਰ, ਕਾਂਗਰਸ ਪਾਰਟੀ ਵੱਡੇ ਤੌਰ ਤੇ ਸੰਘਰਸ਼ ਕਰੇਗੀ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।